ਹਰੀਕੇ ਹੈੱਡ ਵਰਕਸ ਦੇ ਗੇਟ ਖੋਲ੍ਹੇ
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਠੀਕ ਠਾਕ ਹੋ ਸਾਰੇ?
ਜਾ ਰਿਹਾ ਕਿ ਜੇਕਰ ਇਹ ਗੇਟ ਨਾ ਖੋਲ੍ਹੇ ਗਏ ਤਾਂ ਹੜ੍ਹ ਦਾ ਸਾਹਮਣਾ ਵੀ ਉਹਨਾਂ ਨੂੰ ਕਰਨਾ ਪੈ ਸਕਦਾ ਹੈ। ਉਧਰ ਚੱਲਦੇ ਹਾਂ ਕਿਸਾਨਾਂ ਦੇ ਵੱਲੋਂ ਕੀਤਾ ਗਿਆ ਤਾਂ ਪ੍ਰਦਰਸ਼ਨ ਤੋਂ ਬਾਅਦ
ਤੇ ਕੱਲ੍ਹ ਤੋਂ ਕੱਲ੍ਹ ਵੀ ਵੀਡੀਓ ਨਹੀਂ ਪਾ ਸਕੇ, ਮੌਸਮ ਖਰਾਬ ਸੀਗਾ। ਇੱਕ ਘਰੇ ਪੱਖਾ, ਗਾਈਆਂ ਵਾਲਾ ਪੱਖਾ ਖਰਾਬ ਹੋ ਗਿਆ ਆਪਣਾ, ਗਰਮੀ 'ਚ ਸਾਰੀ ਰਾਤ ਫਿਰ ਬਹੁਤ ਔਖੀ ਲੰਘਾਈ। ਤੇ ਅੱਜ ਗੱਲ ਕਰਦੇ ਆ ਨਾ ਆਪਾਂ ਭਰਾ, ਜਿਹੜੀ ਸਭ ਤੋਂ ਬਹੁਤ ਬਹੁਤ ਜ਼ਰੂਰੀ ਗੱਲ ਹੈ, ਜਿਹੜੀ ਆਮ ਘਰਾਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ, ਜਿਹੜੇ ਬੰਦੇ ਦੋ ਦੋ ਚਾਰ ਚਾਰ ਗਾਈਆਂ ਰੱਖਦੇ ਆ, ਦੁੱਧ ਪਾਉਂਦੇ ਆ, ਉਹਦਾ ਕਿਸੇ ਨਾ ਕਿਸੇ ਤਰੀਕੇ ਨਾਲ ਆਪਣਾ ਗੁਜ਼ਾਰਾ ਕਰਦੇ ਆ, ਤੇ ਉਹਨਾਂ ਦਾ ਅੰਦਰੋਂ ਵੀ ਦਿਲ ਕਰਦਾ ਯਾਰ ਸਾਡੇ ਪਸ਼ੂ ਮੋਟੇ ਹੋਣ, ਤਕੜੇ ਹੋਣ। ਜਿਹੜੇ ਵੀ ਦੋ ਦੋ ਚਾਰ ਚਾਰ ਪਸ਼ੂ ਆਪਣੇ ਸਾਰਿਆਂ ਦੇ ਘਰੇ ਹੁੰਦੇ ਨੇ, ਦੋ ਦੋ ਮੱਝਾਂ ਹੁੰਦੀਆਂ ਨੇ, ਦੋ ਚਾਰ ਪਸ਼ੂ ਹੁੰਦੇ ਆ ਆਪਣੇ ਹਰੇਕ ਦੇ, ਹਰੇਕ ਤੁਹਾਨੂੰ ਪਤਾ ਹਰੇਕ ਜੱਟ ਜ਼ਿਮੀਂਦਾਰ ਹਰੇਕ ਰੱਖਦਾ। ਪਰ ਉੱਥੇ ਨਾ ਇੱਕ ਸਮੱਸਿਆ ਦੇਖਣ ਨੂੰ ਮਿਲਦੀ ਹੈ, ਇੱਕ ਤਾਂ ਉਹ ਮਤਲਬ ਕਿ ਪਸ਼ੂ ਲਿੱਸੇ ਹੁੰਦੇ ਨੇ, ਉਹ ਵੀ ਆ ਰਾਜੀ ਨਹੀਂ ਹੁੰਦੇ ਪਸ਼ੂ ਉਹ, ਤੇ ਦੁੱਧ ਪੂਰਾ ਨਹੀਂ ਲੈ ਪਾਉਂਦੇ ਉਹ ਪਸ਼ੂ ਤੋਂ। ਅੱਜ ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ ਵੀ ਉਹ ਕਾਰਨ ਕਿੱਥੇ ਕਾਰਨ ਹੁੰਦਾ, ਤੇ ਉਹਦੇ ਨਾਲ ਨਾਲ ਉਹਨਾਂ ਨੂੰ ਰਿਪੀਟ ਬਰੀਡਿੰਗ ਦੀ ਸਮੱਸਿਆ ਨਾਲ ਵੀ ਜੂਝਣਾ ਪੈਂਦਾ। ਉਹਦਾ ਜਿਹੜਾ ਜੇ ਆਪਾਂ ਲਾਈਏ ਹਿਸਾਬ ਲਈ ਵੀ ਨੋਰਮਲ ਜਿਹੜਾ ਨੁਕਸਾਨ ਹੁੰਦਾ ਉਹ ਤਾਂ ਵੱਖਰਾ, ਦੁੱਧ ਦਾ ਨੁਕਸਾਨ ਹੁੰਦਾ ਉਹ ਵੱਖਰਾ। ਮਨ ਉਹਨਾਂ ਦਾ ਬਥੇਰਾ ਵੀ ਹਰ ਵੀਰ ਦਾ ਕਰਦਾ ਵੀ ਸਾਡੇ ਪਸ਼ੂ ਚੰਗੇ ਹੋਣ, ਤੰਦਰੁਸਤ ਹੋਣ, ਇਹਨਾਂ ਦਾ ਵਜਨ weight ਵੱਧ ਹੋਵੇ, ਬਾਡੀ ਸਕੋਰ ਮਤਲਬ ਕਿ ਕਈ ਵੀਰਾਂ ਨੂੰ ਹੁੰਦਾ ਬੀ ਸੀ ਐਸ ਮਤਲਬ ਕਿ ਵਧੀਆ ਹੋਵੇ, ਕਿਉਂਕਿ ਜੇ ਪਸ਼ੂ ਦਾ ਬੀ ਸੀ ਐਸ ਵਧੀਆ ਹੋਊਗਾ ਤਾਂ ਹੀ ਉਹਨੇ ਮਤਲਬ ਕਿ ਅੱਗੇ ਜਾ ਕੇ ਗੱਭਣ ਹੋਣਾ ਤੇ ਦੁੱਧ ਵੀ ਉਹਨੇ ਫੇਰ ਦੇਣਾ। ਅੱਜ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ, ਧਿਆਨ ਨਾਲ ਸੁਣਿਓ। ਗੱਲ ਕੀ ਹੁੰਦੀ ਹੈ, ਜਦੋਂ ਜਿਹੜੇ ਵੀ ਵੀਰ ਆਪਣੇ ਦੋ ਦੋ ਚਾਰ ਚਾਰ ਪਸ਼ੂ ਰੱਖਦੇ ਆ, ਇੱਕ ਤਾਂ ਜਦੋਂ ਵੀ ਉਹ ਕੱਖ ਪੱਠਾ ਪਾਉਂਦੇ ਨੇ ਪਸ਼ੂ ਨੂੰ, ਇੱਕ ਚੀਜ਼ ਤੁਸੀਂ ਸੋਚਿਓ, ਇਹ ਚੀਜ਼ ਮੈਂ ਸੋਥੋਂ ਹੀ ਪੁੱਛੂੰਗਾ, ਤੁਸੀਂ ਆਪਦੇ ਦਿਮਾਗ 'ਚ ਹਿਸਾਬ ਲਾ ਕੇ ਸੋਚਿਓ, ਇਹ ਸਵਾਲ ਮੈਂ ਅੱਜ ਸੋਥੋਂ ਪੁੱਛੂੰਗਾ। ਮੈਂ ਤਾਂ ਤੁਹਾਡੇ ਸਵਾਲਾਂ ਦਾ ਜਵਾਬ ਦੇਣ ਲਈ ਹਰ ਵਕਤ ਤਿਆਰ ਬੈਠਾ, ਜਦੋਂ ਮਰਜ਼ੀ ਫੋਨ ਕਰੋ। ਪਰ ਇੱਕ ਸਵਾਲ ਅੱਜ ਮੈਂ ਤੁਹਾਨੂੰ ਪੁੱਛਦਾ, ਆਪਣੇ ਮਨ ਦੇ ਵਿੱਚ ਝਾਤੀ ਮਾਰਿਓ, ਜਿਹੜੇ ਵੀਰ ਵੀ ਘਰਾਂ ਦੇ ਵਿੱਚ ਪਸ਼ੂ ਰੱਖਦੇ ਆ, ਜਿਨ੍ਹਾਂ ਦੇ ਪਸ਼ੂ, ਜਿਨ੍ਹਾਂ ਨੂੰ ਲੱਗਦਾ ਵੀ ਸਾਡੇ ਪਸ਼ੂ ਲਿੱਸੇ ਆ, ਤਾਂ ਉਹਨਾਂ ਦਾ ਲਿੱਸਾਪਣ ਦਾ ਕਾਰਨ ਉਹ ਖੁਦ ਆਪ ਨੇ। ਤੇ ਅੱਜ ਤੋਂ ਬਾਅਦ ਉਹਨਾਂ ਦਾ ਹੱਲ ਵੀ ਹੋ ਜਾਊਗਾ। ਤੇ ਵੀਡੀਓ ਨੂੰ ਧਿਆਨ ਨਾਲ ਸੁਣੋ ਸਾਰੀ ਨੂੰ। ਤੇ ਗੱਲ ਕੀ ਹੁੰਦੀ ਹੈ ਵੀਰੇ, ਜਿਵੇਂ ਮੰਨ ਲਓ ਕਿਸੇ ਵੀਰ ਦੇ ਘਰੇ ਵੀਹ ਲੀਟਰ ਵਾਲੀ ਗਾਈ ਆ, ਆਪਾਂ ਇੱਕ ਉਦਾਹਰਨ ਤੌਰ ਤੇ ਗੱਲ ਕਰਦੇ ਹਾਂ, ਸਾਰਿਆਂ ਵਾਸਤੇ ਆ।
ਹੁਣ ਵੀਹ ਲੀਟਰ ਦੁੱਧ ਪੈਦਾ ਕਰਨ ਵਾਸਤੇ ਗਾਈ ਨੂੰ ਘੱਟੋ ਘੱਟ ਲਵੀ ਤੀਹ ਤੋਂ ਪੈਂਤੀ ਕਿਲੋ ਕੱਖ ਪੱਠਾ ਚਾਹੀਦਾ, ਦੋ ਕਿਲੋ ਤੂੜੀ ਚਾਹੀਦਾ ਚਾਹੀਦੀ ਹੈ ਤੇ ਲਗਭਗ ਸੱਤ ਤੀਆ ਇੱਕੀ, ਜੇ ਆਪਾਂ ਕੰਪਨੀ ਦੇ ਹਿਸਾਬ ਨਾਲ ਚੱਲੀਏ ਤਾਂ ਅੱਠ ਕਿਲੋ ਫੀਡ ਚਾਹੀ ਚਾਹੀਦੀ ਹੈ ਤੇ ਜੇ ਆਪਾਂ ਆਪਣੇ ਹਿਸਾਬ ਨਾਲ ਚੱਲੀਏ ਤਾਂ ਤਿੰਨ ਕਿਲੋ ਮਗਰ ਜੇ ਕਿਲੋ ਫੀਡ ਪਾਈਏ ਤਾਂ ਸੱਤ ਤੀਆ ਇੱਕੀ, ਤਾਂ ਸੱਤ ਕਿਲੋ ਫੀਡ ਚਾਹੀਦੀ ਹੈ। ਹੁਣ ਕਾਰਨ ਕਿੱਥੇ ਆ? ਸੈਲਜ ਦਾ ਜਿਹੜਾ ਸੈਲਜ ਪਾਉਣੇ ਆਪਾਂ, ਉਹਦਾ ਕੀ ਰੋਲ ਹੁੰਦਾ, ਇਹਦਾ ਵੀ ਜਿਹੜਾ ਮੇਨ ਰੋਲ ਹੁੰਦਾ। ਇਹ ਤੋਂ ਬਾਅਦ ਆਪਾਂ ਡਰਾਈ ਮੈਟਰ ਤੇ ਵੀ ਕਈ ਵੀਰਾਂ ਦੇ ਕਮੈਂਟ ਆਏ ਹੋਏ ਨੇ, ਡਰਾਈ ਮੀਟਰ ਡਰਾਈ ਮੈਟਰ ਤੇ ਜਿਹੜੀਆਂ ਪੈਂਤੀ ਪੈਂਤੀ ਤੀਹ ਤੀਹ ਪੈਂਤੀ ਕਿਲੋ ਜਾਂ ਪੱਚੀ ਪੱਚੀ ਲੀਟਰ ਵਾਲੇ ਪਸ਼ੂ ਨੇ ਉਹਨਾਂ ਵਾਸਤੇ, ਤੇ ਇੱਕ ਆਪਾਂ ਪਸ਼ੂਆਂ ਵਾਸਤੇ ਉਹ ਉਸ ਚੀਜ਼ ਤੇ ਵੀਡੀਓ ਬਣਾਵਾਂਗੇ ਲਈ ਵੀ ਆ ਸਾਰਾ ਪ੍ਰੋਪਰ ਇੱਕ ਵੀਡੀਓ ਬਣਾਵਾਂਗੇ ਤੀਹ ਪੈਂਤੀ ਮਿੰਟਾਂ ਦੀ। ਤੇ ਗੱਲ ਕੀ ਹੁੰਦੀ ਹੈ ਵੀ ਜਦੋਂ ਪਸ਼ੂ ਨੂੰ ਵੀਹ ਲੀਟਰ ਦੁੱਧ ਬਣਾਉਣ ਵਾਸਤੇ ਸੱਤ ਕਿਲੋ ਫੀਡ ਚਾਹੀਦੀ ਹੈ ਦੁੱਧ ਬਣਾਉਣ ਵਾਸਤੇ, ਤੇ ਤੀਹ ਪੈਂਤੀ ਕਿਲੋ ਹਰਾ ਪੱਠਾ ਚਾਹੀਦਾ ਤੇ ਦੋ ਕਿਲੋ ਤੂੜੀ ਚਾਹੀਦੀ ਹੈ ਤੇ ਸੌ ਗ੍ਰਾਮ ਉਹਨੂੰ ਡੇਲੀ ਦਾ ਮਿਲਰ ਮਿਕਸਚਰ ਚਾਹੀਦਾ, ਸੌ ਗ੍ਰਾਮ ਉਹਨੂੰ ਡੇਲੀ ਦਾ ਮਿੱਠਾ ਸੋਡਾ ਚਾਹੀਦਾ। ਇਹ ਹੋ ਗਈ ਉਹਦੀ ਖੁਰਾਕ। ਹੁਣ ਆਪਾਂ ਕਹਿੰਦੇ ਵੀ ਸਾਡਾ ਪਸ਼ੂ ਲਿੱਸਾ ਕਿਉਂ ਹੁੰਦਾ? ਹੁਣ ਜਿੱਥੇ ਆ ਜਾਂਦਾ ਸੈਲਜ ਦਾ ਰੋਲ, ਜਿਹੜੇ ਵੀਰ ਚਾਰ ਪਾਉਂਦੇ ਨੇ, ਤੁਸੀਂ ਦੇਖਿਓ ਉਹਨਾਂ ਦੇ ਪਸ਼ੂ ਰਾਜੀ ਹੁੰਦੇ ਨੇ, ਉਹ ਫੀਡ ਪਾਈ ਜਾਂਦੇ ਨੇ। ਖਾਸ ਕਰਕੇ ਸਮੱਸਿਆ ਆਉਂਦੀ ਹੈ ਜਿੱਥੇ ਹਰਾ ਪੱਠਾ ਪੈਂਦਾ। ਹੁਣ ਗੱਲ ਕੀ ਹੁੰਦੀ ਆ ਭਰਾਵੋ, ਪਸ਼ੂ ਨੇ ਤੁਹਾਨੂੰ ਦੇਖੋ, ਇਹ ਚੀਜ਼ ਮੈਂ ਸੋਥੋਂ ਪੁੱਛਦਾ ਅੱਜ, ਪਸ਼ੂ ਨੂੰ ਵੀਹ ਲੀਟਰ ਦੁੱਧ ਬਣਾਉਣ ਵਾਸਤੇ ਸੱਤ ਕਿਲੋ ਫੀਡ ਚਾਹੀਦੀ ਆ, ਉਹ ਤੁਸੀਂ ਪਾਤਾ। ਹੁਣ ਸੱਤ ਕਿਲੋ ਫੀਡ ਦੇ ਬਦਲੇ ਪਸ਼ੂ ਨੇ ਤੁਹਾਨੂੰ ਵੀਹ ਲੀਟਰ ਦੁੱਧ ਵਾਪਸ ਮੋੜਤਾ, ਦਸ ਲੀਟਰ, ਮਤਲਬ ਉਹਨੇ ਵੀਹ ਲੀਟਰ ਦੁੱਧ ਤੁਹਾਨੂੰ ਦੇਤਾ। ਤਾਂ ਪਸ਼ੂ ਨੇ ਆਪਣੇ ਸਰੀਰ ਦੇ ਵਿੱਚ ਕੀ ਰੱਖਿਆ ਆਪਣੇ ਵਾਸਤੇ? ਤੁਸੀਂ ਉਹਨੂੰ ਕੀ ਦਿੱਤਾ? ਮਤਲਬ ਕਿ ਤੁਸੀਂ ਤੀਹ ਕਿਲੋ ਉਹਨੂੰ ਹਰਾ ਪਾਤਾ, ਤੂੜੀ ਤੁਸੀਂ ਤਾਂ ਟੋਕਰਾ ਭਰ ਕੇ ਪਾਉਣੇ ਹੋ, ਪਰ ਦੋ ਕਿਲੋ ਤੂੜੀ ਮੈਂ ਦੱਸਦਾ ਤੁਹਾਨੂੰ ਵੀ ਡੇਢ ਕਿਲੋ ਤੋਂ ਦੋ ਕਿਲੋ ਤੋਂ ਵੱਧ ਤੂੜੀ ਪਸ਼ੂ ਵਾਸਤੇ ਬਣੀ ਨਹੀਂ। ਤੂੜੀ ਇੱਕ ਕਿਲੋ ਦੁੱਧ ਵੀ ਨਹੀਂ ਪੈਦਾ ਕਰ ਸਕਦੀ। ਤੁਸੀਂ ਇਕੱਲੀ ਤੂੜੀ ਤੇ ਪਸ਼ੂ ਬੰਨ੍ਹ ਲਿਓ, ਤੁਸੀਂ ਕਿਲੋ ਦੁੱਧ ਵੀ ਚੋ ਲਿਓ, ਸੁੱਕ ਜੂ। ਤੂੜੀ ਤਾਂ ਸਿਰਫ ਡਰਾਈ ਮੈਟਰ ਨੂੰ ਥੋੜ੍ਹਾ ਜਗਾਲੀ ਕਰਨ ਵਾਸਤੇ ਤੇ ਫਾਈਬਰ ਵਾਸਤੇ ਹੁੰਦੀ ਆ, ਨਹੀਂ ਤੂੜੀ ਦਾ ਪਸ਼ੂ ਵਾਸਤੇ ਕੋਈ ਰੋਲ ਨਹੀਂ। ਤੁਸੀਂ ਚਾਰ ਦੇ ਵਿੱਚ ਜੇ ਡਰਾਈ ਮੈਟਰ ਤੁਹਾਡਾ ਤੀਹ ਤੋਂ ਬੱਤੀ ਤੇਤੀ ਆ ਤਾਂ ਨਿਰਾ ਵੀ ਪਾ ਸਕਦੇ ਹੋ। ਹੁਣ ਤੀਹ ਕਿਲੋ ਪੱਠੇ ਖਾ ਕੇ, ਦੋ ਕਿਲੋ ਤੂੜੀ ਪਾ ਕੇ ਤੇ ਸੱਤ ਕਿਲੋ ਫੀਡ ਖਾ ਕੇ ਉਹਨੂੰ ਵੀਹ ਲੀਟਰ ਦੁੱਧ ਬਣਾਉਣ ਵਾਸਤੇ ਇੰਨਾ ਸਮਾਨ ਚਾਹੀਦਾ, ਉਹ ਤੁਹਾਨੂੰ ਉਹਨੇ ਮਤਲਬ ਕਿ ਮਾਰਨਿੰਗ ਤੇ ਈਵਨਿੰਗ ਦੇ ਵਿੱਚ ਦੇਤਾ। ਪਸ਼ੂ ਨੇ ਆਪਣੀ ਬੋਡੀ ਵਾਸਤੇ ਕੀ ਰੱਖਿਆ? ਉਹਨੂੰ ਤਾਂ ਤੁਸੀਂ ਕੁਝ ਨਹੀਂ ਦਿੱਤਾ। ਜਿੱਦੇ ਕਿਤੇ ਕੱਖਾਂ ਦੇ ਵਿੱਚੋਂ ਘਾਟ ਵੱਧ ਪੂਰੀ ਹੋ ਜਾਂਦੀ ਹੈ, ਘਾਟ ਹੋ ਜਾਂਦੀ ਆ ਜਾਂ ਘੱਟ ਪੈ ਗਏ ਜਾਂ ਵੱਧ ਪੈ ਗਏ ਦਸ ਕਿਲੋ, ਉਹ ਉਹਦੇ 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 ਉਹਨੇ ਆਪਣਾ ਸਰੀਰ ਨਿਚੋੜਨਾ।
ਤਾਂ ਕਾਰਨ ਕਿੱਥੇ ਆ? ਕਾਰਨ ਤੁਹਾਨੂੰ ਮੈਂ ਦੱਸਦਾ। ਕਾਰਨ ਵੱਡੇ ਵੀ ਭਰਾਵੋ ਇਹ ਆ ਲੈ ਵੀ ਜੇ ਕੋਈ ਗਾਈ ਤੁਹਾਡੀ ਵੀਹ ਕਿੱਲੋ ਦੁੱਧ ਦਿੰਦੀ ਆ ਤਾਂ ਤਿੰਨ ਕਿੱਲੋ ਫੀਡ ਦੇ ਮਗਰ, ਤਿੰਨ ਕਿੱਲੋ ਦੁੱਧ ਦੇ ਮਗਰ ਇੱਕ ਕਿੱਲੋ ਫੀਡ ਬਣਦੀ ਆ, ਤਾਂ ਸੱਤ ਕਿੱਲੋ ਫੀਡ ਤਾਂ ਬਣ ਗਈ ਉਹਦੇ ਦੁੱਧ ਦੀ ਤੇ ਤੀਹ ਕਿੱਲੋ ਬਣ ਗਏ ਪੱਠੇ। ਤੁਸੀਂ ਕੀ ਕਰਨਾ, ਉਹਨੂੰ ਇੱਕ ਕਿੱਲੋ ਫੀ ਮੰਨ ਲਾ ਇੱਕ ਟਾਈਮ ਦੀ ਸਾਢੇ ਤਿੰਨ ਕਿੱਲੋ ਫੀਡ ਬਣ ਗਈ, ਤੁਸੀਂ ਉਹਨੂੰ ਸਾਢੇ ਚਾਰ ਕਿੱਲੋ ਫੀਡ ਪਾਉਣੀ ਆ। ਇਹਨੂੰ ਕਹਿੰਦੇ ਨੇ ਮਤਲਬ ਭਾਸ਼ਾ ਦੇ ਵਿੱਚ ਇੱਕ ਕਿੱਲੋ ਫੀਡ ਰੱਖ ਰਖਾਵ ਵਾਸਤੇ, ਇੱਕ ਕਿੱਲੋ ਸੁਬਾਹ, ਇੱਕ ਕਿੱਲੋ ਸ਼ਾਮ ਨੂੰ। ਕਿਉਂਕਿ ਜਿਹੜੀ ਇਹ ਦੋ ਕਿੱਲੋ ਫੀਡ ਤੁਸੀਂ ਪਾਉਣੀ ਆ, ਵੀਹ ਕਿੱਲੋ ਦੁੱਧ ਦੇਣ ਤੋਂ ਬਾਅਦ ਇਹ ਦੋ ਕਿੱਲੋ ਫੀਡ ਹੀ ਪਸ਼ੂ ਦੇ ਕੋਲੇ ਬਚਣੀ ਆ, ਕਿਉਂਕਿ ਬਾਕੀ ਤਾਂ ਉਹਦੇ ਬਦਲੇ ਤਾਂ ਤੁਹਾਨੂੰ ਉਹਨੇ ਦੁੱਧ ਮੋੜਤਾ ਨਾ ਵਾਪਸ, ਉਹਨੂੰ ਤਾਂ ਦੋ ਹੀ ਕਿੱਲੋ ਬਚੀ ਨਹੀਂ ਹੈ, ਤਾਂ ਉਹ ਪਸ਼ੂ ਤੁਹਾਡਾ ਰਾਜੀ ਹੋਊਗਾ। ਤੇ ਜੇ ਤੁਸੀਂ ਪੰਦਰਾਂ ਕਿੱਲੋ ਚੋ ਰਹੇ ਹੋ ਦੁੱਧ, ਜਾਂ ਵੀਹ ਕਿੱਲੋ ਚੋ ਰਹੇ ਹੋ, ਜਾਂ ਪੱਚੀ ਕਿੱਲੋ ਚੋ ਰਹੇ ਹੋ, ਪੱਚੀ ਕਿੱਲੋ ਤੇ ਅੱਠ ਤੀਆ ਚੌਵੀ, ਅੱਠ ਕਿੱਲੋ ਫੀਡ ਪਾ ਰਹੇ ਹੋ, ਤੀਹ ਕਿੱਲੋ ਪੱਠੇ ਪਾ ਰਹੇ ਹੋ, ਤਾਂ ਤੁਹਾਡਾ ਪਸ਼ੂ ਲਿੱਸਾ ਹੋਊਗਾ, ਉਹਨੂੰ ਕੋਈ ਨਹੀਂ ਰੋਕ ਸਕਦਾ। ਜੇ ਅੱਠ ਤੀਆ ਚੌਵੀ, ਨੌ ਤੀਆ ਸਤਾਈ, ਦਸ ਤੀਆ ਤੀਹ, ਜੇ ਇੱਕ ਕਿੱਲੋ ਤੜਕੇ ਇੱਕ ਕਿੱਲੋ ਆਥਣੇ ਉਹਨੂੰ ਦਸ ਕਿੱਲੋ ਫੀਡ ਪਾ ਰਹੇ ਹੋ ਤਾਂ ਉਹ ਰਾਜੀ ਹੋਊਗਾ, ਕਿਉਂਕਿ ਉਹਦੇ ਕੋਲੇ ਦੋ ਕਿੱਲੋ ਫੀਡ ਐਕਸਟਰਾ। ਇਹ ਚੀਜ਼ ਸਮਝੋ। ਇਹ ਜਿਹੜੇ ਦੋ ਕਿੱਲੋ ਫੀਡ ਦੇ ਪੈਸੇ ਤੁਸੀਂ ਸੱਠ ਰੁਪਈਏ ਰੋਜ਼ ਦੇ ਖਵਾਉਣੇ ਆ, ਇਹਦੇ ਨਾਲ ਤੁਹਾਡੀ ਫੈਂਟ ਫੈਂਟ ਦੇ ਵਿੱਚੋਂ ਰੇਟ ਨਿਕਲੂਗਾ, ਤੁਹਾਡੀ ਫੈਂਟ ਵਧੀਆ ਆਊ, ਤੁਹਾਡੀ ਐਸ ਐਨ ਐਫ ਵਧੀਆ ਆਊ, ਬਾਕੀ ਤੁਹਾਡਾ ਦੁੱਧ ਕਿੱਲੋ ਵੱਧ ਮਿਲੂ ਤੁਹਾਨੂੰ। ਤੁਹਾਨੂੰ ਇਹ ਪਤਾ ਲੱਗੂ ਕਿ ਸਾਡਾ ਪਸ਼ੂ ਦੁੱਧ ਇਦੋਂ ਵੱਧ ਦੇ ਸਕਦਾ ਜਾਂ ਨਹੀਂ ਦੇ ਸਕਦਾ। ਤੁਹਾਨੂੰ ਐ ਹੁੰਦਾ ਲੈ ਵੀ ਯਾਰ ਇਹ ਤਾਂ ਫੀਡ ਤਾਂ ਬਹੁਤ ਪਾਤੀ। ਨਹੀਂ ਵੀਰੇ, ਤਿੰਨ ਕਿੱਲੋ ਦੁੱਧ ਇੱਕ ਤਿੰਨ ਕਿੱਲੋ ਦੁੱਧ ਕਿੱਲ ਮਗਰ ਇੱਕ ਕਿੱਲੋ ਫੀਡ ਬਣੀ,
ਮੈਂ ਦੱਸਿਓ ਮਾਣਕ ਤੈਨੂੰ ਸ਼ਰਧਾ
ਕਿੱਲੋ ਤੁਸੀਂ ਐਕਸਟਰਾ ਪਾਉਣੀ ਹੈ।
ਨੌ ਵਿਸ਼ੇਸ਼ਤਾਈਆਂ।
ਉਹਦੇ ਨਾਲ ਤੁਹਾਡਾ ਪਸ਼ੂ ਦੇਖਿਓ, ਤੁਸੀਂ ਬਾਡੀ ਸਕੋਰ ਦੇਖਿਓ ਬਣਦਾ ਉਹਦਾ। ਤੇ ਸੌ ਗ੍ਰਾਮ ਮਿਲਣ ਮਿਕਸਚਰ, ਸੌ ਗ੍ਰਾਮ ਬਫਰ, ਇਹ ਡੇਲੀ ਦਾ ਪਾਉਣਾ। ਤੁਸੀਂ ਇੱਕ ਮਹੀਨੇ ਦੇ ਵਿੱਚ ਉਸ ਪਸ਼ੂ ਦੀ ਬਾਡੀ ਦੇਖ ਲਿਓ, ਉਹਦਾ ਬਾਡੀ ਸਟਰਕਚਰ ਦੇਖ ਲਿਓ ਤੇ ਉਹਦੇ ਪਿੰਡੇ ਤੇ ਸਾਈਨਿੰਗ ਦੇਖ ਲਿਓ, ਤੇ ਉਹਨੇ ਲੰਬਾ ਟਾਈਮ ਦੁੱਧ ਦੇਣਾ ਤੁਹਾਨੂੰ ਫਿਰ। ਦੂਜੀ ਗੱਲ ਆ ਗਈ ਪਾਣੀ ਦੀ।
ਦੀ ਭਲਾਈ ਦੀ ਨਜ਼ਰ
ਪਾਣੀ ਤੁਸੀਂ ਪਸ਼ੂ ਦੇ ਚੌਵੀ ਘੰਟੇ ਮੂਹਰੇ ਰੱਖਣਾ।
ਅਨਮੁੱਲੀ ਧਾਰਮਿਕ ਰਸਾਲਾ ਸਿੱਖ ਕਲਾਸ। ਇਸ ਵਿੱਚ ਅਧਿਆਤਮਿਕ ਵਿਚਾਰ,
ਤੁਸੀਂ ਹੁਣ ਤੜਕੇ ਤੜਕੇ ਸੱਤ ਵਜੇ ਸੰਗਲ ਖੋਲ੍ਹ ਲਿਆ ਪਸ਼ੂ ਦਾ, ਉੱਥੇ ਖੇਲ ਕੋਲੇ ਲੈ ਗਏ ਜਾਂ ਬਾਲਟੀ ਕੋਲੇ ਜਾਂ ਪਾਈਪ ਛੱਡ ਕੇ ਪਾਣੀ ਪਿਆ ਤਾ, ਤੜਕੇ ਪਸ਼ੂ ਦਾ ਮੂਡ ਨਹੀਂ ਹੈਗਾ,
ਜੀਵਨ 'ਚ ਕੈਸਾ
ਉਹਨੇ ਨਹੀਂ ਪੀਤਾ। ਉਦੋਂ ਬਾਅਦ ਗੱਲ ਗਈ ਚਾਰ ਵਜੇ ਤੇ, ਉੱਥੇ ਪਸ਼ੂ ਦੀ ਮਰਜ਼ੀ ਤਾਂ ਹੋਈ ਨਹੀਂ, ਦੁੱਧ ਤਾਂ ਪਸ਼ੂ ਨੇ ਦੇਣਾ।
ਜ਼ਿੰਦਗੀ ਦੀਆਂ ਨਿੱਕੀਆਂ ਗੱਲਾਂ ਮੱਦੇਨਜ਼ਰ ਅਨਮੋਲ ਬਚਨ
ਮਰਜ਼ੀ ਤੁਸੀਂ ਪਸ਼ੂ ਤੇ ਆਪਦੀ ਕਰਦੇ ਹੋ,
ਇਹ ਸਭ ਖਜ਼ਾਨਾ
ਪੱਠੇ ਪਸ਼ੂ ਨੇ ਖਾਣੇ ਨੇ, ਪਾਉਣੇ ਤੁਸੀਂ ਆਪਦੀ ਮਰਜ਼ੀ ਨਾਲ।
ਸਿਰਫ ਸਾਲਾਨਾ
ਜੇ ਉਸ ਜੇ ਪਸ਼ੂ ਨੇ ਤੀਹ ਤੀਹ ਪੈਂਤੀ ਕਿਲੋ ਪੱਠੇ ਖਾਣੇ ਆ, ਦੋ ਕਿਲੋ ਤੂੜੀ ਖਾਣੀ ਆ, ਅੱਠ ਨੌ ਕਿਲੋ ਫੀਡ ਖਾਣੀ ਆ, ਤੁਸੀਂ ਉਹਦੇ ਪੱਠੇ ਇੱਕ ਵਾਰੀ ਰਲਾ ਲਓ, ਉਹਨੂੰ ਅੱਧੇ ਕੇਰਾਂ ਛਿੜ ਦਿਓ। ਜਦੋਂ ਪੱਠੇ ਉਹਨੇ ਖਾ ਗਿਆ ਉਹ, ਉਦੋਂ ਬਾਅਦ ਜਿਹੜੇ ਪੱਠੇ ਉਹਦੇ ਪਏ ਨੇ ਅੱਧੇ ਬਚੇ, ਉਹਦੇ ਮੂਹਰੇ ਉਸੇ ਵਕਤ ਦੁਬਾਰੇ ਛਿੱਟੋ, ਕਿਉਂਕਿ ਪਸ਼ੂ ਪੱਠੇ ਤੁਸੀਂ ਨਹੀਂ ਖਾਣੇ, ਪਸ਼ੂ ਨੇ ਖਾਣੇ ਨੇ। ਉਹਦੇ ਉੱਤੇ ਪਸ਼ੂ ਦੀ ਮਰਜ਼ੀ ਹੋਣੀ ਚਾਹੀਦੀ ਹੈ ਕਿ ਉਹਨੇ ਕਦੋਂ ਖਾਣੇ ਆ, ਕਦੋਂ ਨਹੀਂ ਖਾਣੇ। ਤੁਸੀਂ ਆਪਣੀ ਮਰਜ਼ੀ ਨਾ ਚਲਾਓ ਪਸ਼ੂ ਤੇ।
ਖੁਸ਼ੀ ਕੈਨੇਡਾ ਵਿਦਆਊਟ ਆਈਲੈਟਸ ਜਾਂ ਪੀਟੀਈ, ਮਿਨੀਮਮ ਤੁਹਾਡੇ ਕੋਲ ਪ੍ਰੋਫੈਸ਼ਨਲ ਡਿਗਰੀ ਹੋਵੇ।
ਉਹਨਾਂ ਦੇ ਲਈ ਵੀ ਤਿੰਨ ਵਜੇ ਪਾਤੇ, ਤੜਕੇ ਪੰਜ ਵਜੇ ਪਾਤੇ, ਬੜਾ ਵਧੀਆ ਟਾਈਮ ਆ। ਨਹੀਂ,
ਜਿਵੇਂ ਕਿ ਆਹ ਲੋਕ ਸਾਡੇ।
ਪਸ਼ੂ ਦੇ ਖਾਣ ਪੀਣ 'ਤੇ ਪਸ਼ੂ ਦੀ ਆਪਣੀ ਮਰਜ਼ੀ ਹੋਣੀ ਚਾਹੀਦੀ ਹੈ। ਪਸ਼ੂ ਦੇ ਪਾਣੀ ਪੀਣ 'ਤੇ ਪਸ਼ੂ ਨੇ ਕਦੋਂ ਪੀਣਾ, ਕਦੋਂ ਨਹੀਂ ਪੀਣਾ, ਪਸ਼ੂ ਦੀ ਖੁਦ ਦੀ ਮਰਜ਼ੀ ਹੋਣੀ ਚਾਹੀਦੀ ਹੈ, ਨਾ ਕਿ ਤੁਹਾਡੀ ਮਰਜ਼ੀ। ਤੁਹਾਡੀ ਮਰਜ਼ੀ ਇੱਕ ਥਾਵੇਂ ਚੱਲੂ ਕਿ ਤੁਸੀਂ ਪਸ ਤੁਹਾਡੀ ਮਰਜ਼ੀ ਇੱਕ ਜਗ੍ਹਾ ਹੋਣੀ ਚਾਹੀਦੀ ਹੈ ਕਿ ਪਸ਼ੂ ਨੂੰ ਤੁਸੀਂ ਗੱਭਣ ਕਿਸ ਕਿਸ ਟਾਈਮ ਕਰਨਾ। ਤੁਸੀਂ ਜਾ ਕੇ ਗਿਆਰ੍ਹਵੇਂ ਮਹੀਨੇ ਤੋਂ ਲੈ ਕੇ ਜਨਵਰੀ ਤੱਕ ਪਸ਼ੂ ਨੂੰ ਗੱਭਣ ਕਰਨਾ, ਤਾਂ ਕਿ ਤੁਹਾਡਾ ਪਸ਼ੂ ਦਸਵੇਂ ਮਹੀਨੇ ਦੇ ਵਿੱਚ ਜਾ ਕੇ ਸੂਵੇ। ਉਦੋਂ ਬਾਅਦ ਗਿਆਰ੍ਹਵਾਂ, ਬਾਰ੍ਹਵਾਂ, ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਪੰਜਵੇਂ ਮਹੀਨੇ ਤੱਕ ਠੰਡ ਹੁੰਦੀ ਆ, ਤਾਂ ਕਿ ਅੱਠ ਮਹੀਨੇ ਪਸ਼ੂ ਵਧੀਆ ਤਰੀਕੇ ਨਾਲ ਠੰਡ ਦੇ ਵਿੱਚ ਦੁੱਧ ਦੇਵੇ। ਤੁਹਾਡੀ ਮਰਜ਼ੀ ਇਸ ਜਗ੍ਹਾ 'ਤੇ ਹੋਣੀ ਚਾਹੀਦੀ ਹੈ, ਨਾ ਕਿ ਪਸ਼ੂ ਨੂੰ ਪੱਠੇ ਖਵਾਉਣ 'ਤੇ ਅਤੇ ਪਾਣੀ ਪਿਆਉਣ 'ਤੇ ਤੁਹਾਡੀ ਮਰਜ਼ੀ ਹੋਵੇ ਵੀ ਜਦੋਂ ਮਰਜ਼ੀ ਤੁਸੀਂ ਸੰਗਲ ਖੋਲ੍ਹ ਕੇ ਜੋ ਤੁਹਾਡਾ ਜੀਅ ਕਰਿਆ ਉਦੋਂ ਪਿਆਵੋ ਪਸ਼ੂ। ਜੇ ਗਾਈ ਦਾ ਗਾਈ ਆਪਾਂ ਗਾਈਆਂ ਰੱਖੀਆਂ ਹੋਈਆਂ, ਗਾਈ ਬਵੰਜਾ ਵਾਰੀ ਪਾਣੀ ਪੀ ਜਾਂਦੀ ਆ ਦਿਨ ਦੇ ਵਿੱਚ, ਬਵੰਜਾ ਵਾਰੀ ਪਾਣੀ ਪੀ ਜਾਂਦੀ ਹੈ। ਮੈਂ ਸਿਆਲ ਦੇ ਵਿੱਚ ਵੀ ਇੱਕ ਸੌ ਵੀਹ ਲੀਟਰ ਪਾਣੀ ਪਿਆਇਆ ਹੋਇਆ ਗਾਈ ਨੂੰ, ਸਰਦੀਆਂ ਦੇ ਵਿੱਚ ਇੱਕ ਸੌ ਵੀਹ ਲੀਟਰ ਪਾਣੀ ਪੀ ਜਾਂਦੀ ਹੈ ਗਾਈ। ਅਤੇ ਇਹ ਥੋੜ੍ਹੀਆਂ ਥੋੜ੍ਹੀਆਂ ਧਿਆਨ ਦੇਣ ਜੋਗਰੀਆਂ ਗੱਲਾਂ ਨੇ। ਪਸ਼ੂਆਂ ਦੇ ਉੱਤੇ ਤੁਸੀਂ ਆਪਣੀ ਮਰਜ਼ੀ ਨਾ ਚਲਾਓ। ਪਸ਼ੂ ਨੂੰ ਠੀਕ ਆ, ਚਲੋ ਘਰ ਦੀ ਕਮਜ਼ੋਰੀ ਕਰਕੇ ਆਪਾਂ ਖੁੱਲ੍ਹੇ ਨਹੀਂ ਛੱਡ ਸਕਦੇ, ਕਮ ਸੇ ਕਮ ਪੱਠਾ ਪਾਣੀ ਅਤੇ ਪੱਠਿਆਂ ਦੇ ਉੱਤੇ ਤਾਂ ਪਸ਼ੂ ਦੀ ਮਰਜ਼ੀ ਹੋਵੇ ਕਿ ਉਹਨੇ ਕਦੋਂ ਖਾਣੇ ਆ, ਕਦੋਂ ਨਹੀਂ ਖਾਣੇ। ਉਹਦੇ ਮੂਹਰੇ ਚੌਵੀ ਘੰਟੇ ਰੱਖ ਸਕਦੇ ਹੋ। ਪੰਜ ਤੋਂ ਦਸ ਪਰਸੈਂਟ ਪੱਠੇ ਪਸ਼ੂ ਦੇ ਮੂਹਰੇ ਹਰ ਵਕਤ ਹੋਣੇ ਚਾਹੀਦੇ ਨੇ, ਜਿਹੜਾ ਪਸ਼ੂ ਤੁਹਾਨੂੰ ਦੁੱਧ ਦਿੰਦਾ। ਜੇ ਪਸ਼ੂ ਦਾ ਪੂਰਾ ਦੁੱਧ ਲੈਣਾ, ਤੁਸੀਂ ਕਹਿੰਦੇ ਦੁੱਧ ਸਾਨੂੰ ਵੱਧ ਦੇਵੇ, ਕੱਖ ਪੱਠਾ ਅਸੀਂ ਆਪਦੀ ਮਰਜ਼ੀ ਨਾਲ ਪਾਈਏ, ਕਦੇ ਘੰਟਾ ਲੇਟ ਕਰਤੇ, ਕਦੇ ਚਾਰ ਵਜੇ ਪਾਤੇ, ਕਦੇ ਪੰਜ ਵਜੇ ਪਾਤੇ, ਅਤੇ ਇਸ ਤਰੀਕੇ ਨਾਲ ਵੀਰੋ ਹੱਲ ਨਹੀਂ ਹੋਣਾ। ਜੇ ਪ੍ਰੋਪਰ ਦੁੱਧ ਲੈਣਾ ਪਸ਼ੂ ਤੋਂ, ਪ੍ਰੋਪਰ ਟਾਈਮ ਨਾਲ ਗੱਭਣ ਕਰਨਾ, ਪਸ਼ੂ ਤੁਹਾਡਾ ਤੰਦਰੁਸਤ ਰਵੇ, ਰਾਜੀ ਰਵੇ, ਤਾਂ ਪਸ਼ੂ ਦੀ ਮਰਜ਼ੀ ਵੀ ਚੱਲਣ ਦਿਓ।
ਉਹ ਪਸ਼ੂ ਦੀ ਇੱਛਾ ਹੈ ਕਿ ਉਹਨੇ ਕੱਖ ਕਦੋਂ ਖਾਣੇ ਆ, ਕਦੋਂ ਪਾਣੀ ਪੀਣਾ, ਉੱਥੇ ਤੁਹਾਡੀ ਮਰਜ਼ੀ ਨਹੀਂ ਚੱਲਣੀ। ਤੇ ਧਿਆਨ ਦੇਣ ਯੋਗ ਗੱਲਾਂ ਨੇ ਇਹ। ਤੇ ਅਗਲੀ ਵੀਡੀਓ ਆਪਾਂ ਡਰਾਈ ਮੈਟਰ ਤੇ ਇੱਕ ਜ਼ਰੂਰ ਵੀਡੀਓ ਬਣਾਉਣੀ ਹੈ। ਬਹੁਤ ਵੀਰਾਂ ਦੇ ਮੈਸੇਜ ਆਏ ਹੋਏ ਨੇ ਵੀ ਡਰਾਈ ਮੈਟਰ ਨਾ ਪ੍ਰੋਪਰ ਉਹ 'ਤੇ ਆਪਾਂ ਲੰਬੀ ਵੀਡੀਓ ਬਣੂਗੀ, ਤੇ ਅੱਜ ਵੀ ਵੀਡੀਓ ਤਾਂ ਲੰਬੀ ਬਣ ਗਈ। ਤੇ ਇਸ ਕਰਕੇ ਵਾਰ-ਵਾਰ ਇਹੀ ਗੱਲ ਕਹਿਣਾ ਵਾ ਤੁਹਾਨੂੰ ਵੀ ਬਾਈ, ਪਸ਼ੂਆਂ ਨੂੰ ਕੱਖ ਪੱਠੇ ਤੇ ਪਾਣੀ ਦੀ ਆਜ਼ਾਦੀ ਦਿਓ, ਫੇਰ ਦੇਖਿਓ ਤੁਸੀਂ, ਤੁਹਾਨੂੰ ਆਪ ਹੀ ਪਤਾ ਲੱਗ ਜੂ ਮਹੀਨੇ 'ਚ। ਜਿਹੜਾ ਪਸ਼ੂ ਦਸ ਕਿੱਲੋ ਦਿੰਦਾ ਉਹ ਬਾਰਾਂ ਕਿੱਲੋ, ਜਿਹੜੀ ਮੱਝ ਦਸ ਕਿੱਲੋ ਦਿੰਦੀ ਆ ਉਹ ਬਾਰਾਂ ਕਿੱਲੋ ਦੇਣ ਲੱਗ ਜੂ ਜਦੋਂ ਚੌਵੀ ਘੰਟੇ ਉਹਦੇ ਮੂਹਰੇ ਪਾਣੀ। ਇੱਕ ਫਰੀ ਦੀ ਖੁਰਾਕ ਹੈ ਪਾਣੀ। ਅੱਜ ਤੋਂ ਕਰਕੇ ਦੇਖ ਲਓ, ਜਿਹੜੀ ਤੁਹਾਡੀ ਦਸ ਕਿੱਲੋ ਮੱਝ ਪਾਣੀ ਦੁੱਧ ਦਿੰਦੀ ਆ, ਉਹਦੇ ਮੂਹਰੇ ਚੌਵੀ ਘੰਟੇ ਪਾਣੀ ਰੱਖ ਦਿਓ। ਅੱਜ ਤੋਂ ਛੇਵੇਂ ਦਿਨ ਨੂੰ ਲਿਖ ਲਓ, ਦੋ ਕਿੱਲੋ ਦੁੱਧ ਵੱਧ ਜੂ। ਬਾਕੀ ਜਿਹੜਾ ਕੁਛ ਪਾਉਣਾ ਉਹੀ ਪਾਈ ਚੱਲੋ। ਇਹ ਚੀਜ਼ ਪਰਤਿਆ ਕੇ ਦੇਖ ਲਓ ਤੁਸੀਂ, ਸਤਾਸੀ ਪਰਸੈਂਟ ਦੁੱਧ ਦੇ ਵਿੱਚ ਪਾਣੀ ਆ। ਇੱਕ ਪੱਠੇ, ਪਹਿਲਾਂ ਤਾਂ ਇਹ ਦੇਖੋ ਸਾਡਾ ਪਸ਼ੂ ਪੱਠੇ ਖਾਂਦਾ, ਕੱਖ ਖਾਂਦਾ ਕਿੰਨੇ ਆ, ਵੀ ਕਿੰਨੇ ਚੌ ਜਿਵੇਂ ਮੰਨ ਲਓ ਤੁਸੀਂ ਅੱਜ ਅੱਠ ਵਜੇ ਕੱਖ ਕੱਖ ਪਾਤੇ, ਕੱਲ੍ਹ ਨੂੰ ਅੱਠ ਵਜੇ ਤੱਕ ਕਿੰਨੇ ਕੱਖ ਖਾ ਜੂ ਸਾਡਾ ਪਸ਼ੂ। ਪਹਿਲਾਂ ਤਾਂ ਤੁਹਾਨੂੰ ਇਹੀ ਨਹੀਂ ਪਤਾ ਹੋਣਾ, ਕਿਤੇ ਟੋਕਰਾ ਵੱਡਾ ਭਰ ਕੇ ਸਿੱਟਦਾ, ਕਿਤੇ ਛੋਟਾ ਭਰ ਕੇ ਸਿੱਟਦਾ। ਕਮ ਸੇ ਕਮ ਇਹ ਚੀਜ਼ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸਾਡਾ ਚੌਵੀ ਘੰਟਿਆਂ ਦੇ ਵਿੱਚ ਪਸ਼ੂ ਪੱਠੇ ਖਾਂਦਾ ਕਿੰਨੇ ਆ, ਵਿੱਚ ਹੀ ਫੀਡ ਲਾ ਕੇ। ਟੋਟਲ ਵਜਨ ਚਾਲੀ ਕਿੱਲੋ ਖਾਂਦਾ ਜਾਂ ਪੰਤਾਲੀ ਕਿੱਲੋ ਖਾਂਦਾ ਜਾਂ ਪੰਜਾਹ ਕਿੱਲੋ ਖਾਂਦਾ। ਜਦੋਂ ਤੁਹਾਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਵੀ ਪੰਜਾਹ ਕਿੱਲੋ ਟੋਟਲ ਵਿੱਚ ਫੀਡ ਫੀਡ ਪਾ ਕੇ, ਤੂੜੀ ਪਾ ਕੇ, ਪੱਠੇ ਪਾ ਕੇ ਪੰਜਾਹ ਕਿੱਲੋ ਖਾਂਦਾ ਜਾਂ ਪੰਤਾਲੀ ਕਿੱਲੋ ਖਾਂਦਾ, ਤੁਸੀਂ ਪੰਤਾਲੀ ਕਿੱਲੋ ਉਹਦੇ ਇਕੱਠੇ ਮਿਕਸ ਕਰਕੇ ਖਾ ਰੱਖ ਦਿਓ। ਅੱਧੇ ਚੱਕ ਕੇ ਕੇਰਾਂ ਪਾ ਦਿਓ, ਅੱਧੇ ਜਦੋਂ ਉਹਨੇ ਖਤਮ ਕਰਤੇ ਉਦੋਂ ਹੀ ਪਾ ਦਿਓ, ਫੇਰ ਦੇਖੋ ਤੁਸੀਂ। ਤੇ ਇਹ ਚੀਜ਼ ਕਰਕੇ ਦੇਖੋ। ਤੇ ਧੰਨਵਾਦ ਸਾਰਿਆਂ ਦਾ, ਇੱਦਾਂ ਹੀ ਪਿਆਰ ਦਿੰਦੇ ਰਹੋ ਸਾਰੇ ਤੇ ਵੀਡੀਓ ਪੂਰੀ ਦੇਖਿਆ ਕਰੋ।